ਸ਼੍ਰੀ ਅਕਾਲ ਜੀ, ਮੱਤੀ ਵਾਲੇ ਸ਼ੋਰੂਮ 'ਚ ਤੁਹਾਡਾ ਸਵਾਗਤ ਹੈ। ਹੁਣ ਫੇਰ ਅਸੀਂ ਕੈਮਰਿਕ ਪ੍ਰਿੰਟ ਦੇ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ, ਇੱਕ ਵਾਰੀ ਨਜ਼ਰ ਮਾਰੋ ਜੀ।
ਦੇਖੋ ਜੀ, ਨਿਊ ਡਿਜ਼ਾਈਨ ਕੈਮਰੇ ਦੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੀ।
ਆ ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਨਵੀਂ ਡਿਜ਼ਾਈਨਿੰਗ, ਬ੍ਰਾਂਡਡ ਕੱਪੜਾ, BLM ਸ਼ੰਕਰ, ਰਾਮਟੈਕਸ। ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ।
ਸਾਰੇ ਮਹਿੰਗੇ ਬ੍ਰਾਂਡਾਂ ਦਾ ਮਾਲ ਹੈ ਜੀ ਇਹ, ਬਹੁਤ ਸੋਹਣਾ ਮਾਲ ਹੈ। ਸ਼ੰਕਰ, ਰਾਮਟੈਕਸ, BLM।
ਦੇਖੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ।
ਇੱਕ ਤੋਂ ਇੱਕ ਨੰਬਰ ਹੈ ਜੀ।
ਇੱਕ ਤੋਂ ਇੱਕ ਨਵਾਂ ਡਿਜ਼ਾਈਨ ਹੈ
ਨਿਊ ਡਿਜ਼ਾਈਨ ਨੇ ਤੁਹਾਡੀ ਸੇਵਾ ਵਿੱਚ ਆ ਦਿੰਦੇ ਨਿਊ ਡਿਜ਼ਾਈਨ ਦੇਖੋ।
ਦੇਖੋ ਜੀ, ਆਪਣਾ ਆਰਡਰ ਕਰਨ ਲਈ ਸੂਟ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸੈਂਡ ਕਰੋ, ਨੀਚੇ ਦਿੱਤੇ WhatsApp ਨੰਬਰ ਤੇ ਸੈਂਡ ਕਰੋ। ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਸ ਦਾ ਰੇਟ ਸਿਰਫ 400 ਰੁਪਏ ਦਾ ਸੂਟ ਹੈ ਜੀ। ਦੇਖੋ
ਸਿਰਫ 400 ਜੀ, ਸਿਰਫ 400, ਲੈ ਜਾਓ।
ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਸਿਰਫ ਤੇ ਸਿਰਫ ਇੱਕੋ ਰੇਟ 400 ਰੁਪਏ ਦਾ ਸੂਟ। ਦੇਖੋ ਜੀ, ਬਿਲਕੁਲ ਨਵੀਂ ਡਿਜ਼ਾਈਨਿੰਗ। ਜਲਦੀ ਜਲਦੀ ਸੂਟ ਦਾ ਸਕਰੀਨਸ਼ਾਟ ਲਓ ਤੇ ਸਾਡੇ ਦਿੱਤੇ ਨੰਬਰ ਤੇ WhatsApp ਕਰੋ ਜਾਂ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ। ਰੇਟ ਸਿਰਫ 400 ਰੁਪਏ, ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ। ਧੰਨਵਾਦ ਜੀ।